ਆਪਣੇ ਨਾਲ ਕਿਸਾਨ ਨੇ, ਆਪਾਂ ਕਰਦੇ ਹਾਂ ਗੱਲਬਾਤ ਕਿ ਕਿੰਨੇ ਸਮੇਂ ਤੋਂ ਇਹ ਇੱਥੇ ਬੈਠੇ ਨੇ, ਕਿੰਨੇ ਸਮੇਂ ਤੋਂ ਮੰਡੀ ਆ ਜੋ ਲੱਗੀ ਹੋਈ ਹੈ ਤੇ ਕਿੰਨਾ ਸਮਾਂ ਹੋਰ ਰਹਿ ਰਹੂਗੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਨਾਜਰ ਸਿੰਘ ਆ ਜੀ।
ਨਾਦਰ ਸਿੰਘ ਜੀ, ਕਿੰਨੇ ਸਮੇਂ ਤੋਂ ਤੁਸੀਂ ਮੰਡੀ ਦੇ ਵਿੱਚੋਂ ਤੁਰਦੇ ਹੋ?
ਹਾਂ ਜੀ। ਸਾਨੂੰ ਜੀ ਜਿੱਦਾਂ ਦੀ ਮੰਡੀ ਆਈ ਉਦੋਂ ਦੀ ਬੈਠੇ ਸੀ ਇੱਕ ਹੀ।
ਅੱਛਾ,
ਹਾਂ, ਉਹਦੇ ਨਾਲ ਕੋਈ ਨਹੀਂ ਹੱਲ ਹੋਇਆ ਸਾਡਾ।
ਕੋਈ ਹੱਲ ਨਹੀਂ ਹੋਇਆ।
ਨਾ।
ਤੇ ਅ, ਜੀਰੀ ਸਿੱਟੀ ਨੂੰ ਕਿੰਨਾ ਟਾਈਮ ਹੋਇਆ?
ਜੀਰੀ ਸਿੱਟੀ ਨੂੰ ਅੱਜ ਹੋ ਗਏ ਵੀਹ ਪੱਚੀ ਦਿਨ।
ਹੂੰ।
ਇੱਥੇ ਮੰਡੀ 'ਚ ਜਿੱਦਾਂ ਦੀ ਮੰਡੀ ਆਈ ਆ, ਉਦੋਂ ਦੂਜੇ ਤੀਜੇ ਦਿਨ ਤੋਂ ਬਾਅਦ ਤਾਂ ਹੋਇਆ ਆਹ ਸੋਲਾਂ ਦਿਨ ਤਾਂ ਮੈਨੂੰ ਹੋ ਗਏ ਇੱਥੇ ਬੈਠੇ ਨੂੰ ਮੰਡੀ 'ਚ, ਕੋਈ ਗੱਲਬਾਤ ਨਹੀਂ ਹੋਈ।
ਹੂੰ।
ਮਾਰਦੇ ਠੋਕਰੀ ਤੁਰ ਜਾਂਦੇ ਨੇ।
ਤੁਹਾਡੀ ਇੰਨੀ ਉਮਰ ਹੋ ਗਈ, ਕਦੇ ਹੋਇਆ ਪਹਿਲਾਂ ਇਦਾਂ?
ਨਾ ਜੀ, ਇਹ ਤੋਂ ਪਹਿਲਾਂ ਕੋਈ ਨਹੀਂ ਹੋਇਆ।
ਹੂੰ।
ਇਹ ਤੋਂ ਗੰਦੇ ਮਾਲ ਵੀ ਚੱਕੇ ਗਏ, ਇਹ ਤਾਂ ਸਫਾਈ ਵਾਲੇ ਪੂਰੇ ਤਰ੍ਹਾਂ ਕੋਈ ਸੁੱਕਾ ਮਾਲ ਆ, ਅਜੇ ਤਾਂ ਕੋਈ ਆਇਆ ਨਹੀਂ, ਗਲਤ ਬੋਲੇ ਨਹੀਂ, ਜਮੀ ਨਹੀਂ ਆਇਆ।
ਹੂੰ।
ਹਾਂ,
ਮੰਡੀ ਕਿੰਨਾ ਟਾਈਮ ਹੋਰ ਨਹੀਂ ਚੱਕੀ ਜਾ ਸਕਦੀ ਜਿਹੜਾ ਹਿਸਾਬ ਨਾਲ ਹਾਲਾਤ ਨੇ?
ਮੰਡੀ ਇਸ ਇਹ ਹਿਸਾਬ ਨਾਲ ਤਾਂ ਹਜੇ ਦੋ ਮਹੀਨੇ ਨਹੀਂ ਚੱਕੀ ਜਾਂਦੀ ਜੇ ਆਹੀ ਹਾਲ ਰਿਹਾ।
ਹੂੰ।
ਇਹ ਤੋਂ ਬਾਅਦ ਤਾਂ ਚੱਕੀ ਨਹੀਂ ਜਾਣੀ ਮੰਡੀ। ਆਹ ਯਾਰ ਜਿੰਨਾ ਭਾਲਦਾ ਉਹਨਾਂ ਹੋ ਨਹੀਂ ਸਕਦਾ। ਰੋਜ਼ ਤਾਂ ਹੁਣ ਮੌਸਮ ਦੇਖੋ, ਤੁਹਾਨੂੰ ਆਪ ਪਤਾ ਵੀ ਕਿੰਨਾ ਕੁ ਹੋ ਗਿਆ। ਕਿੰਨਾ ਕੁ ਕੋਈ ਲੀਡਰ ਨਹੀਂ ਆਇਆ।
ਕੋਈ ਲੀਡਰ ਆਇਆ ਤੁਹਾਡੇ ਕੋਲ? ਹੂੰ।
ਆਏਂ ਲੰਘ ਜਾਂਦੇ ਸੜਕ ਉੱਤੋਂ ਦੀ, ਹੱਥ ਹੱਥ ਕਰਦੇ ਭੱਜੇ ਜਾਂਦੇ ਨੇ, ਕੋਈ ਨਹੀਂ ਆਉਂਦਾ ਇੱਥੇ ਤਾਂ।
ਕੀ ਕਹਿਣਾ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਸਰਕਾਰ ਨੂੰ ਕਹਿੰਦੇ ਵੀ ਉਦੋਂ ਵੋਟਾਂ ਵੇ ਤਾਂ ਭੱਜੇ ਆਉਂਦੇ ਆ, ਇੱਧਰ ਆਉਂਦੇ ਨਹੀਂ। ਜੀਰੀ ਵੇ ਤਾਂ ਕੋਈ ਆਉਂਦਾ ਨਹੀਂ ਵੀ ਚੁਕਾ ਦਈਏ ਤੁਹਾਡਾ ਕੰਮ ਹੱਲ ਕਰਦੇ, ਵੋਟਾਂ ਲੈ ਕੇ ਤਿੱਤਰ ਹੋ ਜਾਂਦੇ ਨੇ, ਮੁੜ ਕੇ ਤਾਂ ਕੋਈ ਨਹੀਂ ਪੁੱਛਦਾ ਇੱਥੇ ਹੈਂ।
ਇਹ ਜੇ ਜਿਵੇਂ ਜੀਰੀ ਇੱਥੇ ਪਈ ਆ, ਵਿੱਚੋਂ ਖਰਾਬ ਹੋਈ ਜਾਂਦੇ, ਮੈਂ ਦੇਖਿਆ ਕਾਲੀਆਂ ਹੋ ਗਈਆਂ ਢੇਰੀਆਂ, ਉਹਨਾਂ ਦਾ ਕੌਣ ਜ਼ਿੰਮੇਵਾਰ ਆ?
ਉਹਨਾਂ ਜ਼ਿੰਮੇਦਾਰ ਸਰਕਾਰ ਆ,
ਹੂੰ।
ਉਹ ਚੁਕਾ ਸਕਦੀ ਆ। ਸਾਡੇ ਕੋਲ ਤਾਂ ਕੋਈ ਹੱਲ ਨਹੀਂ, ਤਾਂ ਕਮਾ ਕੇ ਲਿਆ ਕੇ ਸਿਰ ਤੇ ਸੱਪਾਂ ਦੇ ਸਿਰ ਲਾ ਤੜਕੇ। ਸਾਡਾ ਤਾਂ ਕੋਈ ਹੱਲ ਨਹੀਂ ਇੱਥੇ, ਇਹ ਉਹਨਾਂ ਦੇ ਹੱਲ ਆ।
ਖੇਤਾਂ 'ਚ ਵੀ ਖੜੀ ਆ ਜੀਰੀ?
ਖੇਤਾਂ 'ਚ ਵੀ ਖੜੀ ਆ ਹਜੇ। ਖੇਤਾਂ 'ਚ ਉਹਨੂੰ ਤਾਂ ਲੈਣੇ ਕੀ ਆ, ਜਿਹੜੀ ਆ ਨਹੀਂ ਲੈਂਦੇ ਉਹਨਾਂ ਤੋਂ ਕਿੱਥੇ ਲੈਣਗੇ? ਉਹ ਤਾਂ ਇਹ ਤੋਂ ਵੀ ਜ਼ਿਆਦਾ ਮੌਸਮ ਖਰਾਬ ਹੋ ਗਿਆ, ਆਊ ਕਿੱਥੋਂ ਉਹ?
ਹੂੰ।
ਆਉਂਦੀ ਨਹੀਂ ਉਹ।
ਬਾਬਾ ਜੀ, ਕਿੰਨੇ ਕੁ ਦਿਨ ਹੋ ਗਏ ਤੁਹਾਨੂੰ ਇੱਥੇ ਮੰਡੀ 'ਚ?
ਮੈਨੂੰ ਵੀ ਹੋ ਗਏ ਜੀ ਪੰਦਰਾਂ ਦਸ ਬਾਰਾਂ ਦਿਨ ਹੋ ਗਏ।
ਅੱਛਾ,
ਹਾਂ।
ਜੀਰੀ ਚੱਕੀ ਨਹੀਂ ਗਈ?
ਨਾ।
ਅਕਾਲੀ ਸਰਕਾਰ ਆ ਗਈ, ਸਾਰੀਆਂ ਸਰਕਾਰਾਂ, ਪਰ ਇਹੀ ਜਿਹੀ ਸਰਕਾਰ ਤਾਂ ਕਦੇ ਵੇਖੀ ਨਹੀਂ ਵੀ ਜਿਹੜੀ ਆ ਕੇ ਧਿਆਨ ਹੀ ਨਹੀਂ ਦਿੰਦੀ।
ਹੂੰ।
ਵੋਟਾਂ 'ਚ ਧਿਆਨ ਹੈ, ਇਧਰੋਂ ਉਧਰ ਲਾ ਤੇ ਪਰਚੇ ਲਾਉਣ ਦਾ ਧਿਆਨ ਹੈ।
ਹੂੰ।
ਹੰਡੇ ਇਹਦੇ ਵਿੱਚ ਤਾਂ ਇਹਨਾਂ ਨੇ ਇੱਕ ਕੱਖ ਨਹੀਂ ਕੀਤਾ। ਇਹ ਸਰਕਾਰ ਦਾ ਤਾਂ ਬਸ ਇੱਕ ਲੋਲੀਪੌਪ ਆ, ਜਿਵੇਂ ਕਹਿੰਦੇ ਨੇ ਇਧਰੋਂ ਉਧਰ ਲਾਤੀ, ਉਧਰੋਂ ਉਧਰ ਲਾਤੀ, ਉਹ ਫਲਾਣਾ ਮਾੜਾ, ਇਮਕਾ ਮਾੜਾ, ਕਾਂਗਰਸ ਮਾੜੀ, ਅਕਾਲੀ ਮਾੜੇ ਨੇ, ਮੈਂ ਫੜ ਕੇ ਅੰਦਰ ਦੇ ਦੂੰ, ਇੰਨੀਆਂ ਜਿਹੀਆਂ ਚੀਜ਼ਾਂ ਨੇ। ਹੋਰ ਇਹਨਾਂ ਦਾ ਧਿਆਨ ਤਾਂ ਕਿਸਾਨ ਬੰਨੀ ਹੈ ਹੀ ਨਹੀਂ। ਹੁਣ ਤੁਸੀਂ ਪੁੱਛਿਆ ਵੀ ਕਿੰਨੇ ਦਿਨ ਹੋ ਗਏ ਤੁਹਾਨੂੰ, ਕਿਸੇ ਨੂੰ ਵੀਹ ਦਿਨ ਹੋ ਗਏ, ਕਿਸੇ ਨੂੰ ਬਾਈ ਦਿਨ ਹੋ ਗਏ।
ਇੱਥੇ ਕਿਸੇ ਨੇ ਪੁੱਛਿਆ ਹੀ ਨਹੀਂ ਵੀ ਇਹ ਜੀਰੀ ਦਾ ਹਾਲਾਤ ਕੀ ਹੈ।
ਕੋਈ ਲੀਡਰ ਆਇਆ ਨਹੀਂ?
ਲੀਡਰ ਦਾ ਜੀ ਮਤਲਬ ਆਪਾਂ ਆਪਦੇ ਗੱਡੀਆਂ 'ਚ ਤੁਰੇ ਫਿਰਦੇ ਨੇ, ਗੇੜਾ ਦਿੱਤਾ, ਸੜਕ ਤੋਂ ਸਿੱਧੇ ਲੰਘਦੇ ਨੇ, ਕੋਈ ਨਹੀਂ ਇੱਥੇ ਆਇਆ। ਆਏ ਉਹਨਾਂ ਨੇ ਪੁੱਛਿਆ ਨਹੀਂ ਵੀ ਕੀ ਗੱਲ ਹੈ, ਕਿਸੇ ਇੰਸਪੈਕਟਰ ਨੂੰ ਨਹੀਂ ਪੁੱਛਿਆ, ਕਿਸੇ ਉਹਨਾਂ ਨੇ ਡੀਸੀ ਨੂੰ ਨਹੀਂ ਪੁੱਛਿਆ। ਇਹ ਕਿਸਾਨ ਨੇ ਜਿੰਨੇ ਇਕੱਠੇ ਹੋ ਜਾਂਦੇ ਆ, ਉਹਨੇ ਇਕੱਠੇ ਹੋ ਕੇ ਅਸੀਂ ਪੁੱਛ ਲੈਂਦੇ ਹਾਂ, ਹਾਂ ਇੰਸਪੈਕਟਰ ਸਾਹਿਬ ਦੱਸੋ ਕੀ ਹੋ। ਉਹ ਕਹਿੰਦੇ ਨੇ ਸਾਡੇ ਵੱਸ ਦਾ ਉਹ ਰੋਗ ਨਹੀਂ, ਤੁਸੀਂ ਤਾਹਾਂ ਪਹੁੰਚ ਕਰੋ। ਹੁਣ ਸਾਨੂੰ ਐ ਨਹੀਂ ਪਤਾ ਵੀ ਤਾਹਾਂ ਪਹੁੰਚ ਹੈ ਕਿੱਥੇ। ਉਹ ਲਵੇ ਤਾਂ ਤੁਹਾਡੀ ਪਾਰਟੀ ਨੂੰ ਨਹੀਂ ਲੱਗਣ ਦਿੰਦੇ, ਸਾਨੂੰ ਉਹ ਕਿੱਥੇ ਲਵੇ ਲੱਗਣ ਦੇਣਗੇ? ਇਹ ਤਾਂ ਮੰਨਦੇ ਹੋ ਨਾ?
ਇਹ ਪੰਜਾਬ ਸਰਕਾਰ ਕਹਿੰਦੀ ਹੈ ਵੀ ਇਹ ਤਾਂ ਸੈਂਟਰ ਸਰਕਾਰ ਨੇ ਕੀਤਾ ਜੀ।
ਨਹੀਂ, ਸੈਂਟਰ ਸਰਕਾਰ ਦੇ ਨਾਲ ਗੱਲ ਅਸੀਂ ਤਾਂ ਨਹੀਂ ਕਰਨੀ, ਸੈਂਟਰ ਸਰਕਾਰ ਨਾਲ ਗੱਲ ਤਾਂ ਇਹ ਨਹੀਂ ਕਰਨੀ ਹੈ।
ਹੂੰ।
ਇਹ ਜਾ ਕੇ ਉਹਦੇ ਨਾਲ ਗੱਲ ਕਰੇ। ਅੱਗੇ ਪਹਿਲਾਂ ਤਿੰਨ ਮਹੀਨੇ ਪਹਿਲਾਂ ਇਹ ਜਾ ਕੇ ਇੰਤਜ਼ਾਮ ਹੁੰਦਾ ਸੀ ਵੀ ਹਾਂ ਅੱਜ ਝੋਨਾ ਆਉਣਾ ਜੀ ਆਉਣਾ। ਕਦੇ ਤਾਂ ਇਹ ਉਦੋਂ ਸਾਨੂੰ ਲਾਰੇ ਲਾ ਆਉਂਦੇ ਜੀ ਸਾਡੇ ਕੋਲੇ ਗੱਟੇ ਨਹੀਂ। ਹੁਣ ਇਹਨਾਂ ਦਾ ਮੇਨ ਮਸਤ ਗਿਆ, ਲਿਆ ਕੇ ਡੱਬਾ ਜਿਹਾ ਹਰੇਕ ਨੂੰ ਫੜਾਤਾ। ਉਹ ਦਾਣੇ ਕੋਈ ਬਾਰਾਂ ਦਾ ਹੁੰਦਾ, ਕੋਈ ਵੀਹ ਦਾ ਹੁੰਦਾ, ਕੋਈ ਬਾਈ ਦਾ ਹੁੰਦਾ, ਬਾਈ ਤੋਂ ਘੱਟ ਤਾਂ ਕੋਈ ਦੱਸਦਾ ਹੀ ਨਹੀਂ। ਅੱਛਾ, ਤਾਹਾਂ ਤੋਂ ਪਰਮਾਤਮਾ ਦੀ ਦੇਖ ਲਓ, ਤਿੰਨ ਦਿਨ ਹੋ ਗਏ ਕੋਈ ਕਿਸੇ ਪਾਸੇ ਸੂਰਜ ਨਿਕਲਿਆ? ਪਰ ਸਾਡੇ ਨਾਲ ਜੋ ਇੱਕ ਇੱਕ ਕਿਸਾਨਾਂ ਦੇ ਨਾਲ ਹੋਈ ਹੈ, ਕਿਸੇ ਸਾਲ ਨਹੀਂ ਇਦਾਂ ਦੀ ਹੋਈ। ਹੋਇਆ ਸੀ ਇੱਕ ਵਾਰੀ, ਉਦੋਂ ਗ- ਗੱਟਿਆਂ ਦਾ ਹੋਇਆ ਸੀ, ਪਰ ਆਹ ਚੀਜ਼ ਨਹੀਂ ਰਹੀ ਵੀ ਜੱਟ ਰੁਲਦਾ।
ਹੁਣ ਜੀਰੀਆਂ ਮੰਡੀਆਂ 'ਚ ਪਈਆਂ, ਹਜੇ ਕਈ ਤਾਂ ਖੇਤਾਂ 'ਚ ਵੀ ਖੜੀਆਂ ਨੇ, ਕੀ ਬਣੂ?
ਬਣਨਾ ਬਣਾਉਣਾ ਕਿ ਸਾਨੂੰ ਆੜ੍ਹਤੀਆਂ ਨਾਲ ਲੜਾਉਂਦੇ ਆ।
ਹੂੰ।
ਇਹਨਾਂ ਦਾ ਮੇਨ ਮਕਸਦ ਕੀ ਹੈ? ਅਸੀਂ ਆੜ੍ਹਤੀਆਂ ਦੇ ਕੋਲੇ ਜਾਂਦੇ ਆ, ਜਾ ਕੇ ਪੁੱਛਦਾ ਵੀ ਹਾਂ ਦੱਸੋ ਜੀ ਸਾਡਾ ਝੋਨਾ ਲਾਉਂਦੇ ਨਹੀਂ। ਇਹ ਕਹਿੰਦੇ ਨੇ ਆਹ ਦੇਖ ਲਓ ਮੋਕਚਰ ਹੈ, ਇੰਸਪੈਕਟਰ ਹੈ, ਇੰਸਪੈਕਟਰ ਆ ਕੇ ਲਾ ਕੇ ਲਿਆਉਂਦੇ ਨੇ, ਮਸ਼ੀਨ ਲਾ ਕੇ ਦੇਖਦੇ ਨੇ, ਇਹ 'ਚ ਜੀ ਬਾਈ ਆ ਗਿਆ, ਇਹ 'ਚ ਇੱਕੀ ਆ ਗਿਆ। ਹੁਣ ਜੱਟ ਕੋਈ ਇਹਦੇ 'ਚ ਪਾਣੀ ਪਾ ਕੇ ਤਾਂ ਲੈ ਕੇ ਨਹੀਂ ਆਇਆ, ਤਾਂ ਪ੍ਰਮਾਤਮਾ ਦੀ ਦੇਣ ਹੈ ਜੋ ਅਸਲ ਹੈ। ਇਹ ਸੁੱਕਣ ਦਾ ਸ- ਸਮਾਂ ਤਾਂ ਹੈ ਕੋਈ ਨਹੀਂ।
ਜਾਣੀ ਸਾਰੇ ਬਹਾਨੇ ਨੇ।
ਬਹਾਨੇ ਨੇ। ਸਾਨੂੰ ਇਹਨਾਂ ਨੇ ਬਿਲਕੁਲ ਹੀ ਸਾਡੀ ਆ ਕੇ ਬਾਤ ਨਹੀਂ ਪੁੱਛੀ। ਕੋਈ ਲੀਡਰ ਨਹੀਂ ਆਇਆ, ਕੋਈ ਆ ਕੇ ਡੀਸੀ ਨੇ ਆ ਕੇ ਨਹੀਂ ਦੇਖਿਆ ਵੀ ਕੋਈ ਭਰਦਾ ਕਿ ਜਾਂ ਨਾ ਭਰਦਾ। ਬਸ ਇੱਕ ਚੀਜ਼ ਜ਼ਰੂਰ ਹੈ, ਇੱਥੋਂ ਭਰਾ ਆਉਂਦੇ ਨੇ, ਉੱਥੇ ਜਾ ਕੇ ਸੈਲਰ 'ਚ ਕਹਿੰਦੇ ਨੇ ਇਹ ਤਾਂ ਬਾਈ ਆ ਗਿਆ, ਇਹ 'ਚ ਵੀਹ ਆ ਗਿਆ। ਮੋੜ ਤਾਂ ਜੀ ਚਾਹੇ ਮੋੜ ਆਪ ਹੀ ਲਿਆਉਣ, ਸਾਨੂੰ ਇਹ ਨਹੀਂ ਪਤਾ।
ਨਹੀਂ, ਇਹ ਉੱਥੋਂ ਸੈਲਰਾਂ 'ਚ ਵੀ ਵਾਪਸ ਕੀਤੀਆਂ ਜਾ ਰਹੀਆਂ।
ਇੱਕ ਹੋਰ ਗੱਲ ਵੀ ਆ, ਇੱਧਰ ਮੇਰੇ ਕੰਨੀ ਧਿਆਨ ਕਰ।
ਸੈਲਰਾਂ 'ਚੋਂ ਵਾਪਸ।
ਬਾਉਚਰ ਲਾਉਣ ਆਉਂਦੀ ਜੀਰੀ ਦਾ।
ਹੂੰ।
ਜਦੋਂ ਆਪਾਂ ਦੁਕਾਨ ਤੇ ਸੌਦਾ ਲੈਣ ਜਾਂਦੇ ਆ, ਦਸ ਦਿਨ ਬਾਅਦ ਬਾ ਕੋਈ ਗੱਲ ਕਰਦੇ ਆ। ਆਉਂਦੀ ਤਾਂ ਜੇ ਪੰਦਰਾਂ ਆਉਂਦਾ, ਦੂਜੇ ਦਿਨ ਸੋਲਾਂ ਹੁੰਦਾ, ਦੂਜੇ ਸਤਾਰਾਂ, ਚੌਥੇ ਦਿਨ ਵੀਹ ਹੁੰਦਾ। ਜਦੋਂ ਟਰੇਲੀ ਮੰਡੀ 'ਚ ਆਉਂਦੀ ਉਦੋਂ ਮੌਚਰ ਲਾਉਣੀ, ਉਹ ਢੇਰੀ ਲੈਂਦੀ ਹੈ, ਉਦੋਂ ਵੱਧਦਾ, ਦੁਬਾਰੇ ਘਟਦਾ ਨਹੀਂ ਹੈ। ਪੰਦਰਾਂ ਤੋਂ ਵੀਹ ਤੇ ਵਗ ਜਾਂਦਾ।
ਜਾਣੀ ਜਦੋਂ ਦੋ ਤਿੰਨ ਦਿਨ ਇੱਥੇ ਪਈ ਰਹਿ ਗਈ ਜੀਰੀ ਤਾਂ ਉਹਦਾ ਜਿਹੜਾ ਮੌਚਰ ਆ ਉਹ ਵੱਧ ਜਾਣਾ।
ਹਾਂ, ਰੋਜ਼ ਵੱਧਦਾ ਹੈ, ਵੱਧਦਾ ਹੈ। ਆਉਂਦੀ ਟਰੇਲੀ ਨੂੰ ਲਾਉਣ ਮੌਚਰ, ਉਹਦੀ ਲਿਖ ਦੇਣ ਵੀ ਇੰਨਾ ਹੈ।
ਹੂੰ।
ਇਹ ਜਦੋਂ ਜਿਹੜੀ ਛੱਬੀ ਹੈ, ਜਿਹੜੀ ਛੱਬੀ ਹੈ, ਇਹ ਛੱਬੀ ਨੂੰ ਕਲੀ ਨੂੰ ਮਾੜਾ ਕਹੀ ਜਾਂਦੇ ਆ।
ਹਾਂ।
ਭਗਵੰਤ ਮਾਨ ਨੂੰ ਉਦੋਂ ਕਿਹੜਾ ਦੀਂਦਾ ਨਹੀਂ ਸੀ ਵੀ ਮੈਂ ਛੱਬੀ ਲਵਾਉਣਾ, ਕਿ ਵੀ ਇਹਦਾ ਮੁਕਸਰ ਵੱਧ ਆਊ ਜਾਂ ਘੱਟ ਆਊ। ਸਾਰੇ ਉਹਨਾਂ ਆੜ੍ਹਤੀਆਂ ਨਾਲ ਗੱਲ ਕਰਦਾ, ਸੇਲਰ ਵਾਲਿਆਂ ਨਾਲ ਗੱਲ ਕਰਦਾ। ਹੁਣ ਇਹ ਜ਼ਿਮੀਂਦਾਰਾਂ ਨਾਲ ਗੱਲ ਕਾਹਦੀ ਕਰਨਗੇ ਜਦੋਂ ਅਸੀਂ ਲਾਤੀ, ਕਿਸੇ ਦਾ ਬਾਈ ਹੈ, ਕਿਸੇ ਦਾ ਵੀਹ ਹੈ, ਕਿਸੇ ਦਾ ਪੱਚੀ ਹੈ।
ਦੂਜੀ ਗੱਲ ਇਹ ਹੈ, ਦੇਖੋ ਆ ਫੜ ਬੰਨੀ ਮਾਰਿਓ ਜੀ ਇੱਧਰ ਕੈਮਰਾ, ਦੇਖੋ ਕੀ ਹਾਲਾਤ ਹੈ। ਉਹ ਪਰਲੇ ਪਾਸੇ ਜੀ ਕੱਚਾ ਜਿਹੜਾ ਪਿਆ ਧੁਰ ਤੱਕ, ਇਹ ਆਪਣੇ ਹੰਡਾਏ ਦਾ ਹਾਲ ਹੈ। ਕੱਚਾ ਫੜ ਜ਼ਿਆਦੇ ਪਿਆ, ਪੱਕਾ ਘੱਟ ਹੈ। ਸੜਕਾਂ ਦੇ ਉੱਤੇ ਲਾਹੀ ਬੈਠਾ, ਕੋਈ ਕਿਸੇ ਦੀ ਲੱਤੜੀ ਜਾਂਦੀ ਹੈ, ਕਿਸੇ ਦੀ ਕਿਵੇਂ ਹੋਈ ਜਾਂਦੀ ਹੈ, ਇਹ ਰੁਲਦਾ।
ਐਤਕੀ ਐਤਕੀ ਕਣਕ ਵੇਲੇ, ਮੇਰੀ ਗੱਲ ਸੁਣ, ਕਣਕ ਵੇਲੇ ਅੱਠ ਦਿਨ ਰਿਹਾ ਰਿਹਾ ਮੈਂ ਇੱਥੇ, ਅੱਠੇ ਦਿਨ ਮੀਂਹ ਪੈਂਦਾ ਰਿਹਾ। ਖਿੱਚ ਲਿਆ ਕਰਾਂ ਟਰੱਕ ਥੱਲੇ ਮੰਜਾ, ਜਦੋਂ ਪਾਛ ਦਾ ਸਿਰ 'ਚ ਲੋਹਾ ਵੱਜਿਆ ਕਰੇ, ਪੁੜਿਆਂ 'ਚ ਲੋਹਾ ਵੱਜਿਆ ਕਰੇ। ਦਾ ਨਾ ਇੱਥੇ ਕੋਈ ਤੰਬੂ, ਨਾ ਇੱਥੇ ਕੋਈ ਦੁਕਾਨ ਆ, ਥਾਂ ਛੱਡਿਆ ਪਿਆ ਦੁਕਾਨਾਂ ਦਾ। ਜੱਟ ਦੀ ਤਾਂ ਜੂਨ ਵੀ ਭੈੜੀ ਐ, ਉਹ ਦਿਹਾੜੀ ਕਰਕੇ ਅੱਠ ਘੰਟੇ ਘਰੇ ਤਾਂ ਜਾ ਪੈਂਦਾ ਜਵਾਕਾਂ 'ਚ, ਅਸੀਂ ਚੌਵੀ ਘੰਟੇ ਰੁਲਦੇ ਆ ਇੱਥੇ।
ਨਹੀਂ, ਮਜ਼ਦੂਰ ਵੀ ਤੰਗ ਨੇ ਇੱਥੇ, ਜਿਹੜੇ ਮਜ਼ਦੂਰ ਆ ਉਹਨਾਂ ਨੇ ਵੀ ਕਿਹਾ, ਕਹਿੰਦੇ ਅਸੀਂ ਤਾਂ ਆਪ ਤੰਗ ਆ।
ਉਹ ਟੰਗ ਦਾ ਫਿਰ ਆਪੇ ਹੀ ਹੈ, ਜੇ ਹੁਣ ਕੋਈ ਭਰਨਗੇ ਤਾਂ ਉਹਨਾਂ ਨੂੰ ਕੁਝ ਮਿਲੂ, ਜੇ ਗੱਟਿਆਂ 'ਚ ਪਊ ਫੇਰ ਹੀ ਉਹਨਾਂ ਨੂੰ ਕੁਝ ਮਿਲੂ।
ਹੂੰ
ਜ਼ਿਮੀਂਦਾਰ ਤਾਂ ਗੱਲ ਸੁਣ ਲੈ, ਜੇ ਸਹੀ ਗੱਲ ਮੰਨੇ, ਜਿੰਨਾ ਇਹਦਾ ਪਾਪ ਕਰੇਗਾ ਇਹਦਾ ਕਰੇ ਹੀ ਨਹੀਂ ਆਹ ਯੁੱਗ 'ਚ।
ਨਾਲੇ ਸਾਰਾ ਖਾਂਦੇ ਜ਼ਿਮੀਂਦਾਰਾਂ ਚੋਂ ਇਹਨਾਂ ਨੇ ਲਾਉਣਾ।
ਹਾਂ,
ਬਾਈ ਜੀ, ਕੀ ਕਹਿਣਾ ਚਾਹੁੰਦੇ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਆ ਵੀ ਇੱਕ ਤਾਂ ਜਿਹੜਾ ਸਰਕਾਰ ਆ, ਸਰਕਾਰ ਨੂੰ ਮੌਚਰ ਵਧਾਉਣਾ ਚਾਹੀਦਾ। ਜਿਹੜੀ ਗੱਲ ਪਹਿਲਾਂ ਕਰਕੇ ਹਟੋ ਮਜ਼ਦੂਰਾਂ ਵਾਲੀ, ਇਹ ਭਰਾਵੋ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਦਬਲਣਾ ਚਾਹੁੰਦੀ ਹੈ ਸਰਕਾਰ। ਜੇ ਕਿਸਾਨ ਪੰਜਾਬ 'ਚ ਨਹੀਂ ਆਉਣਗੇ ਤਾਂ ਝੋਨਾ ਗਾਹ ਨੂੰ ਲੱਗੂਗਾ ਹੀ ਨਹੀਂ। ਇਹਨਾਂ ਦਾ ਮਕਸਦ ਇੱਕ ਆ, ਹੁਣ ਡੀਏਪੀ ਬੰਦ ਕਿਉਂ ਕੀਤਾ? ਡੀਏਪੀ ਮਗਰੋਂ ਕੋਈ ਘਾਟ ਨਹੀਂ। ਇਹਨਾਂ ਨੂੰ ਪਤਾ ਜੇ ਹੁਣ ਕਣਕ ਬੀਜਤੀ ਤਾਂ ਕਣਕ ਖਰੀਦਣ ਵੇਲੇ ਫੇਰ ਲੋਕ ਫਾਨੇ ਡਾਉਣਗੇ।
ਹੂੰ ਹੂੰ
ਇਹਨਾਂ ਕੋਲੇ ਦਮ ਗਜੇ ਨਹੀਂ ਹੈ, ਫੜਾਂ ਮਾਰਦੇ ਨੇ। ਕੇਂਦਰ ਸਰਕਾਰ ਵੀ ਫੜਾਂ ਮਾਰਦੀ ਆ, ਪੰਜਾਬ ਸਰਕਾਰ ਵੀ ਫੜਾਂ ਮਾਰਦੀ ਆ। ਇਹਨਾਂ ਦੇ ਦਮ ਹੈ ਨਹੀਂ ਨਾ ਖਰੀਦਣ ਦਾ, ਨਾ ਇਹਨਾਂ ਕੋਲੇ ਸਟਾਕ ਰੱਖਣ ਦਾ ਕੋਈ ਪ੍ਰਬੰਧ ਆ। ਸਾਡੇ ਗੋਦਾਮਾਂ ਦੇ ਵਿੱਚ ਦੋ ਦੋ ਸਾਲ ਦੇ ਚੌਲ ਪਏ ਨੇ।
ਹੂੰ
ਝੋਨਾ ਪਿਛਲੇ ਸਾਲ ਵਾਲਾ ਜੇ ਸੈਲਰਾਂ 'ਚ ਕੱਢਣ ਵਾਲਾ ਪਿਆਗਾ। ਕੀ ਇਹ ਕਿਸਾਨ ਦੀ ਜ਼ਿੰਮੇਵਾਰੀ ਆ ਜਾਂ ਮਜ਼ਦੂਰ ਦੀ ਜ਼ਿੰਮੇਵਾਰੀ ਆ? ਇਹ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਆ। ਜਦੋਂ ਝੋਨਾ ਲਾਉਣ ਨੂੰ ਲਾਈਟ ਦੇਣੀ ਆ, ਉਦੋਂ ਪਹਿਲਾਂ ਪਹਿਲਾਂ ਸਾਰਾ ਝੋਨਾ ਪੀੜਿਆ ਹੋਣਾ ਚਾਹੀਦਾ। ਕਣਕ ਦਾ ਵੀ ਸੀਜ਼ਨ ਲੰਘ ਗਿਆ, ਝੋਨੇ ਦਾ ਵੀ ਲੰਘ ਗਿਆ, ਦੁਬਾਰੇ ਝੋਨਾ ਆ ਗਿਆ, ਝੋਨਾ ਅਜੇ ਵੀ ਸੈਲਰਾਂ 'ਚ ਪਿਆ। ਉਹ ਨਲਾਇਕੀ ਸਰਕਾਰ ਦੀ ਆ। ਇਹ ਸਰਕਾਰ ਆ ਜਿਹੜੀ ਸੌ ਪਰਸੈਂਟ ਹੀ ਫੇਲ ਆ। ਇਹ ਇਹਨੇ ਨਾ ਕਿਸਾਨ ਦਾ ਨਾ ਮਜ਼ਦੂਰ ਦਾ ਇਹਨਾਂ ਨੇ ਇੱਕ ਧੇਲੇ ਦਾ ਖਿਆਲ ਨਹੀਂ ਰੱਖਿਆ। ਇਹਨਾਂ ਨੇ ਆਪਦੀਆਂ ਤਿਜੋਰੀਆਂ ਭਰਨ ਤੇ ਹੀ ਰੱਖਿਆ। ਇਹਨਾਂ ਨੂੰ ਕਿਸਾਨਾਂ ਮਜ਼ਦੂਰਾਂ ਦੀ ਕੋਈ ਸਾਰ ਨਹੀਂ।
ਮੰਡੀ ਦੇ ਵਿੱਚੋਂ
ਵੀਹ ਦਿਨ ਹੋ ਗਏ ਜੀ।
ਤੁਹਾਡੀ ਜੀਰੀ ਸਿੱਟੀ ਨੂੰ?
ਹਾਂਜੀ, ਤੇ ਜੇ ਪਹਿਲੇ ਦਿਨ ਸਤਾਰਾਂ ਮੋਚਰ ਆਇਆ ਸੀਗਾ ਜੀ, ਉਸ ਤੋਂ ਬਾਅਦ ਵਧਣ ਲੱਗ ਗਿਆ ਜੀ।
ਅੱਛਾ,
ਅੱਜ ਸਮਾਂ ਮੌਸਮ ਹੋ ਗਿਆ, ਸਿੱਲ ਹੋ ਗਈ, ਅਠਾਰਾਂ ਉੱਨੀ, ਹੁਣ ਵੀਹ ਤੇ ਵਗ ਗਿਆ ਜੀ। ਤੇ ਇਹ ਵੀਹ ਵਾਲਾ ਲੈ ਨਹੀਂ ਰਹੇ ਜੀ, ਖਰੀਦ ਨਹੀਂ ਰਹੇ ਗੌਰਮੈਂਟ। ਕੀ ਕਰੀਏ, ਖੱਜਲ ਖਵਾਰ ਹੋਈ ਜਾਂਦੇ, ਮੱਛਰ ਖਾਈ ਜਾਂਦਾ ਜੀ ਇੱਥੇ।
ਯਾਨੀ ਤੁਹਾਨੂੰ ਵੀਹ ਦਿਨ ਹੋ ਗਏ ਇੱਥੇ ਬੈਠਿਆਂ ਨੂੰ।
ਹਾਂਜੀ।
ਤੁਹਾਨੂੰ ਕੀ ਲੱਗਦਾ ਵੀ ਕਿੰਨੇ ਦਿਨ ਹੋਰ ਲਾ ਦੋ ਲਾ ਦੇਣਗੇ ਇਹਨੂੰ ਜੀਰੀ ਚੱਕਣ ਨੂੰ?
ਹਜੇ ਦਸ ਤਾਂ ਗੱਲ ਹੀ ਕੁਛ ਨਹੀਂ, ਘੱਟ ਤੋਂ ਘੱਟ ਦਸ ਹੈ।
ਹਾਂ ਜੀ, ਦਸ ਦਿਨ ਤਾਂ ਹਜੇ ਹੋਰ ਲੱਗ ਦੇਣਗੇ।
ਇੱਕ ਮਹੀਨਾ ਲੱਗੂ।
ਕਿਉਂਕਿ ਕੜਵਾਈ ਹੋਈ ਇਹਨੇ ਕਹਿੰਦੇ ਮੋਚਰ ਅਸੀਂ ਉਹ ਤੋਂ ਸਤਾਰਾਂ ਤੋਂ ਵੱਧ ਨਹੀਂ ਲੈਂਦੇ ਤੇ ਆ ਰਿਹਾ ਵੀਹ ਜੀ।
ਸਰਕਾਰ ਨੂੰ ਕੀ ਕਹਿਣਾ ਚਾਹੁੰਦੇ?
ਤੇ
ਯਾਨੀ ਤੁਹਾਡੇ ਕਹਿਣ ਦਾ ਮਤਲਬ ਇਹ ਹੈ, ਜਦੋਂ ਇੱਥੇ ਮੰਡੀ 'ਚ ਜੀਰੀ ਆਉਂਦੀ ਆ ਉਦੋਂ ਜਿਹੜਾ ਮੌਚਰ ਹੁੰਦਾ ਘੱਟ ਹੁੰਦਾ, ਪਰ ਜਦੋਂ ਦੋ ਤਿੰਨ ਦਿਨ ਰੱਖ ਲੈਂਦੇ ਆ ਤਾਂ ਮੌਚਰ ਵੱਧ ਗਿਆ, ਉਦੋਂ ਮੁੜ ਕੇ ਇਹਨਾਂ ਨੇ ਕਹਿ ਦੇਣਾ ਵੀ ਮੌਚਰ ਜ਼ਿਆਦਾ ਜੀ, ਫਿਰ ਜਾਣੀ ਸਾਰੇ ਬਹਾਨੇਬਾਜ਼ੀ।
ਹਾਂ, ਉਹ ਵੱਧ ਜਾਂਦਾ, ਵੱਧ ਜਾਂਦਾ ਜੀ, ਵੱਧ। ਹਾਂ, ਮੋਚਰ ਵੱਧ ਅਸੀਂ ਲੈਂਦੇ ਨਹੀਂ, ਬਹਾਨੇਬਾਜ਼ੀ ਹੈ ਜੀ ਸਾਰੀ ਸਰਕਾਰ ਦੀ। ਹਾਂ, ਪਿਛਲੀਆਂ ਸਰਕਾਰਾਂ ਵੇਲੇ ਕਦੇ ਨਹੀਂ ਇਹੋ ਜਿਹਾ ਕੁਝ ਹੋਇਆ ਜੀ, ਐਤਕੀ ਜਿਹੜਾ ਹੋ ਰਿਹਾ ਆਹ ਸੀਜ਼ਨ ਦੇ ਵਿੱਚ ਹੀ ਸਾਰਾ ਖੱਜਲ ਖੁਆਰੀ ਹੋ ਰਹੀ ਹੈ ਕਿਸਾਨਾਂ ਨੂੰ।
ਇਹ ਇਹ ਕਿਹੜੀ ਸਰਕਾਰ? ਸੋ ਬਾਈ ਜੀ, ਕਿਸਾਨਾਂ ਨਾਲ ਗੱਲ ਕੀਤੀ, ਮਜ਼ਦੂਰਾਂ ਨਾਲ ਕੀਤੀ, ਸਾਰੇ ਤੰਗ ਨੇ। ਉਹ ਕਹਿੰਦੇ ਕਿ ਅਸੀਂ ਮੰਡੀਆਂ ਦੇ ਵਿੱਚ ਰੁਲ ਰਹੇ ਹਾਂ, ਸਾਡੀਆਂ ਜੋ ਜੀਰੀਆਂ ਨੇ ਉਹ ਮੰਡੀਆਂ ਦੇ ਵਿੱਚ ਪਈਆਂ ਖਰਾਬ ਹੋ ਰਹੀਆਂ। ਇਸ ਕਰਕੇ ਸਰਕਾਰ ਨੂੰ ਉਹਨਾਂ ਵੱਲੋਂ ਗੁਹਾਰ ਆ ਕਿ ਜੋ ਜੀਰੀਆਂ ਜਲਦੀ ਤੋਂ ਜਲਦੀ ਚੱਕੀਆਂ ਜਾਣ, ਤਾਂ ਜੋ ਕਿਸਾਨ ਵੀ ਆਪਣੇ ਘਰ ਜਾਣ ਤੇ ਜੋ ਮਜ਼ਦੂਰ ਨੇ ਉਹ ਵੀ ਆਪਣੇ ਘਰ ਜਾਣ ਤੇ ਉਹਨਾਂ ਨੂੰ ਜੋ ਬਣਦਾ ਉਹਨਾਂ ਦਾ ਮੁੱਲ ਹੈ ਉਹ ਮਿਲੇ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।